ਸਤਿ ਸ੍ਰੀ ਅਕਾਲ ਜੀ, ਅੱਜ ਦਾ vlog ਸ਼ੁਰੂ ਕਰਦੇ ਹਾਂ। ਮੈਂ ਤੁਹਾਡਾ ਆਪਣਾ ਲਖਵਿੰਦਰ ਬੜਵਾਲ ਤੇ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਪਹਿਲਾਂ ਜਾਵਾਂਗੇ ਦਾਊ ਸਾਹਿਬ ਤੇ ਫਿਰ ਆਵਾਂਗੇ ਸੋਹਾਣਾ ਸਾਹਿਬ ਮੱਥਾ ਟੇਕਣ। ਤੇ ਅੱਜ ਦਾ vlog ਸ਼ੁਰੂ ਕਰਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਦਾਊ ਵਾਲਾ ਰਸਤਾ ਹੈ ਜੀ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਦੇਖ ਸਕਦੇ ਹੋ ਤੁਸੀਂ। ਉਹ ਜੀ ਗੁਰਦੁਆਰਾ ਬਾਬਾ ਬਾਬਾ ਸਿੰਘ ਜੀ। ਇਹ ਆ ਗਿਆ ਬਈ TDI। ਹੁਣ ਚੱਲੇ ਆਪਾਂ ਸੋਹਾਣਾ ਸਾਹਿਬ ਨੂੰ ਮੱਥਾ ਟੇਕਣ। ਸੋਹਾਣਾ ਸਿੰਘ ਸ਼ਹੀਦ ਗੁਰਦੁਆਰਾ ਨਹੀਂ ਹੈ ਬਾਬਾ ਹਨੂੰਮਾਨ ਸਿੰਘ ਜੀ ਦਾ, ਸੋਹਾਣਾ ਮੱਥਾ ਟੇਕ ਕੇ ਆਉਂਗੇ ਗੁਰਦੁਆਰੇ 'ਚ। ਹੁਣ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰੇ 'ਚ ਜਾ ਕੇ। ਮੋਹਾਲੀ ਦੇ ਏਅਰਪੋਰਟ ਨੂੰ ਨਜ਼ਾਰਾ। ਇਹ ਮੋਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਹਾਲ ਹੈ ਜੀ। ਹਵਾਈ ਅੱਡੇ ਦੇ ਅੱਡੇ ਨੂੰ ਜਿਹੜਾ ਰਸਤਾ ਜਾਂਦਾ ਉਹਦਾ ਹਾਲ ਹੈ ਇਹ, ਤੁਸੀਂ ਦੇਖ ਸਕਦੇ ਹੋ। ਇਹ ਹੈ ਜੀ ਮੋਹਾਲੀ ਦਾ ਉਹ ਰੋਡ ਜੋ ਏਅਰਪੋਰਟ ਨੂੰ ਲੱਗਦਾ ਹੈ। ਹਾਲ ਦੇਖੋ ਕੀ ਨੇ, ਖੱਡੇ ਤੇ ਖੱਡੇ ਪਏ ਹੋਏ ਨੇ। ਇਹ ਹੈ ਜੀ ਪੰਜਾਬ ਦੀ ਸਰਕਾਰਾਂ ਦੇ ਕੰਮ, ਪੰਜਾਬ ਦੇ ਕੰਮ। ਲੋ ਜੀ, ਸੋਹਾਣਾ ਸਾਹਿਬ ਗੁਰਦੁਆਰੇ 'ਚ ਪਹੁੰਚ ਚੁੱਕੇ ਹਾਂ ਜੀ। ਮੱਥਾ ਟੇਕਦੇ ਹਾਂ ਜੀ ਹੁਣ। ਉਹ ਦੇਖੋ ਕਾਕਾ ਲਗਾਣਾ। ਲੋ ਜੀ, ਫਿਰ ਆਪਾਂ ਟੇਕਿਆ ਮੱਥਾ। ਮੱਥਾ ਅਸੀਂ ਟੇਕ ਲਿਆ ਜੀ ਤੇ ਇੱਧਰ ਸ਼ਰਧਾਈ ਲੱਗੀ ਹੋਈ ਜੀ। ਹੁਣ ਪੀ ਕੇ ਚੱਲਦੇ ਹਾਂ ਘਰ ਨੂੰ। ਹਾਂਜੀ, ਜੇ ਬਲੌਗ ਵਧੀਆ ਲੱਗਿਆ ਤਾਂ like, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਚੱਲੇ ਹੁਣ ਘਰ ਨੂੰ ਜੀ। ਧੰਨਵਾਦ ਜੀ ਬਹੁਤ ਬਹੁਤ ਅੱਜ ਦੇ ਬਲੌਗ ਲਈ। ਤੇ like, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਜੇ ਵਧੀਆ ਲੱਗਿਆ ਬਲੌਗ।